ਦੋ ਹਜ਼ਾਰ ਹੈਗੀ ਆ ਸੋਲਾਂ model, Z D I plus, push button start ਜੀ।
ਟੌਪ ਮਾਡਲ ਜੀ।
ਟੌਪ ਐਂਡ ਟੌਪ ਵੇਰੀਐਂਟ ਹੈ ਜੀ, ਡੀਜ਼ਲ ਦੇ ਵਿੱਚ ਹੈ, ਪਲੱਸ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ।
ਹੂੰ
ਬਹੁਤ ਨਵੀਂ ਕਾਰ ਹੈ, ਸਾਰੀ ਕਾਰ ਓਰੀਜਨਲ ਪੇਂਟ ਦੀ ਹੈ ਜੀ। ਕਾਰ ਦਾ ਰੇਟ ਬਹੁਤ ਵਾਜਬ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਜੀ, ਤੀਹ ਹਜ਼ਾਰ ਚੱਲੀ। ਜਿਹੜੇ ਵੀਰ, ਕੁਝ ਵੀਰ ਮੈਸੇਜ ਕਰਦੇ ਹੁੰਦੇ ਨੇ।
ਢਾਈ ਲੱਖ ਦੀ ਰੇਂਜ ਦੇ ਵਿੱਚ ਚੌਦਾਂ ਮਾਡਲ ਹਨਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਜਾਣਕਾਰੀ ਦੇ ਦਾਂ ਵੀ ਅੱਜ ਤੁਹਾਨੂੰ ਦਿੱਲੀ ਨੰਬਰ ਦੀਆਂ ਕਾਰਾਂ ਸਾਰੀਆਂ, ਇੱਕ ਅੱਧੀ ਹਰਿਆਣਾ ਨੰਬਰ ਹੋਊਗੀ, ਦਿੱਲੀ ਨੰਬਰ ਦੀਆਂ ਕਾਰਾਂ ਦਿੱਲੀ ਦੇ ਦਿੱਲੀ ਦੀ ਮਾਰਕੀਟ ਤੋਂ ਸਸਤੀਆਂ ਸੰਗਰੂਰ ਦੇ ਵਿੱਚ ਅਵੇਲੇਬਲ ਕਰਾਉਣ ਲੱਗੇ ਆਂ। ਕਾਰਾਂ ਸਾਰੀਆਂ ਦਿੱਲੀ ਨੰਬਰ ਰਹਿਣਗੀਆਂ, ਕਹਿਣ ਤੋਂ ਭਾਵ ਪੰਜਾਬ ਤੋਂ ਬਾਹਰਲੇ ਨੰਬਰ ਦੀਆਂ ਰਹਿਣਗੀਆਂ ਤੇ ਰੇਟ ਦਿੱਲੀ ਤੋਂ ਵੀ ਸਸਤੀਆਂ ਹੋਣ ਵਾਲੀਆਂ ਨੇ। ਖੜੇ ਆ ਇਸ ਟਾਈਮ ਭੁੱਲਰ ਕਾਰ ਬਾਜ਼ਾਰ ਸੰਗਰੂਰ ਦੇ ਵਿੱਚ। ਰੇਸ਼ਮ ਸਿੰਘ ਭੁੱਲਰ ਨੇ, ਬਾਈ ਨੇ ਦੋ ਬ੍ਰਾਂਚਾਂ ਬਣਾ ਲੀਆਂ, ਇੱਕ ਤੇ ਦੂਜੀ ਸਟੇਟ ਦੀਆਂ, ਬਾਹਰਲੀ ਸਟੇਟ ਦੀਆਂ ਇੱਕ ਬ੍ਰਾਂਚ ਤੇ ਤੇ ਇੱਕ ਬ੍ਰਾਂਚ ਤੇ ਸਿਰਫ ਪੰਜਾਬ ਨੰਬਰ ਕਾਰਾਂ ਮਿਲਿਆ ਕਰਨਗੀਆਂ। ਅੱਜ ਤੁਹਾਨੂੰ ਪਹਿਲੀ ਵੀਡੀਓ ਜਿਹੜੀ ਦੇਣ ਲੱਗੇ ਆ ਪੰਜਾਬ ਤੋਂ ਬਾਹਰਲੇ ਨੰਬਰ ਦੀਆਂ ਕਾਰਾਂ ਦੀ। ਆਓ ਗੱਲਬਾਤ ਕਰਦੇ ਆਂ ਬਾਈ ਰੇਸ਼ਮ ਸਿੰਘ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਗੋਬਿੰਦ ਵੀਰ ਨੂੰ ਸਤਿ ਸ੍ਰੀ ਅਕਾਲ ਤੇ ਸਾਰੇ ਸਰੋਤਿਆਂ ਨੂੰ ਵੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ ਭੁੱਲਰ ਮੋਟਰ ਤੇ ਭੁੱਲਰ ਕਾਰ ਬਾਜ਼ਾਰ ਸੰਗਰੂਰ ਤੇ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ। ਵੈਸੇ ਤਾਂ ਬਹੁਤ ਪੁਰਾਣਾ ਬ੍ਰਾਂਚ ਬਣੀ ਹੋਈ ਆ ਤੁਹਾਡੀ, ਪਰ ਇਹ ਵੀਡੀਓ ਵੱਖਰੀ ਅੱਜ ਆਪਾਂ ਜਿਹੜੀ ਅਹ, ਵੱਖਰਾ ਬਣਾਇਆਗਾ ਵੀ ਆਊਟ ਆਫ ਸਟੇਟ ਦੀ ਜਿਹੜੀਆਂ ਕਾਰਾਂ ਨੇ ਇਸ ਬ੍ਰਾਂਚ 'ਚ ਮਿਲਿਆ ਕਰਨਗੀਆਂ ਤੇ ਪੰਜਾਬ ਨੰਬਰ ਦੂਜੇ 'ਚ, ਹਨਾ ਜੀ?
ਜੀ ਜੀ ਜੀ।
ਉਹਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਜੀ।
ਬਹੁਤ ਧੰਨਵਾਦ ਜੀ।
ਤੇ ਸ਼ੁਰੂ ਕਰ ਲਈਏ ਜੀ ਆਪਾਂ, ਕਿਉਂਕਿ ਵੀਡੀਓ ਲੰਮੀ ਬਣਦੀ ਹੁੰਦੀ ਆ, ਵੀ ਸ਼ਾਰਟ ਡਿਟੇਲ ਦੇ ਵਿੱਚ ਬਹੁਤਾ ਸਮਾਂ ਨਾ ਲਈਏ। ਸਵਿਫਟ ਡਿਜ਼ਾਇਰ ਬਾਰੇ ਜਾਣਕਾਰੀ ਦਿਓ ਜੀ।
ਡਿਜ਼ਾਇਰ ਆ ਗਈ ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, L D I to V D I ਹੈ।
ਜੀ।
ਵੱਡੀ ਡਿੱਗੀ ਵਾਲੀ।
ਹੂੰ
ਚਾਰੋਂ ਟਾਇਰ ਗੱਡੀ ਦੇ ਬਿਲਕੁਲ ਨਵੇਂ ਨੇ ਜੀ।
ਹੂੰ
ਦੋਨੋਂ ਚਾਬੀਆਂ ਨੇ, ਟਾਇਰ ਨਵੇਂ ਨੇ, ਕੋਈ ਕੰਮ ਖਰਚਾ ਨਹੀਂ ਹੈਗਾ ਜੀ। ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ, ਇੰਜਨ ਗੇਅਰ ਬਿਲਕੁਲ ਓਕੇ ਹੈ।
ਜੀ।
ਕਿਸੇ ਪ੍ਰਕਾਰ ਦਾ ਕੋਈ ਕੰਮ ਖਰਚਾ ਨਹੀਂ ਹੈਗਾ। ਪਟਿਆਲੇ ਦੀ ਐਨਓਸੀ ਕੱਟੀ ਹੋਈ ਹੈ, ਦਿੱਲੀ ਦਾ ਨੰਬਰ ਹੈ ਜੀ।
ਹੂੰ
ਐਨਓਸੀ ਦੇ ਨਾਲ ਕਾਰ ਦੀ ਡਿਮਾਂਡ ਹੈਗੀ ਜੀ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ। ਮੌਕੇ ਤੇ ਮਾਣ ਤਾਨ ਦੋਸਤੋ ਹੋ ਜਾਊਗਾ। ਜਿਹੜੇ ਵੀ ਲੋਨ ਕਰਾਉਣਾ ਚਾਹੁੰਦੇ ਨੇ ਗੱਡੀ ਦੇ ਉੱਤੇ, ਤਕਰੀਬਨ ਦੋ ਤੋਂ ਸਵਾ ਦੋ ਲੱਖ ਰੁਪਏ ਦੇ ਵਿੱਚ ਲੋਨ ਵੀ ਪਾਸ ਹੋ ਜਾਊਗਾ।
ਲੈ ਵੀ ਦੋਸਤੋ, ਗੱਲ ਇਹ ਆ ਵੀ ਢਾਈ ਲੱਖ ਦੀ ਰੇਂਜ ਦੇ ਵਿੱਚ ਚੌਦਾਂ ਮਾਡਲ, ਹਨਾ ਜੀ?
ਹਾਂਜੀ।
ਨਹੀਂ ਮਿਲਣੀ ਵੀਰੇ, ਦਿੱਲੀ ਨੰਬਰ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਜੀ ਸਕੋਡਾ।
ਸਕੋਡਾ ਲੌਰਾ ਜੀ, ਦੋ ਹਜ਼ਾਰ ਆ ਗਈ, ਇਹ ਬਾਰਾਂ ਮਾਡਲ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ, ਦੋ ਹਜ਼ਾਰ ਬਾਰਾਂ, ਫਸਟ ਓਨਰ ਕਾਰ ਹੈ ਜੀ, ਐਂਡ ਟੌਪ ਮਾਡਲ ਹੈ, ਟੌਪ ਵੇਰੀਐਂਟ, ਵੈਂਟੀਲੇਟਡ ਸੀਟਾਂ ਵਾਲੀ, ਇੰਜਨ ਗੇਅਰ ਦੀ ਕਾਰ ਵਧੀਆ ਹੈ ਜੀ। ਪੰਜ ਚਾਰ ਹਜ਼ਾਰ ਰੁਪਇਆ ਹੱਥ ਪੱਲਾ ਮਾਰ ਸਕਦਾ ਬੰਦਾ, ਮੇਜਰ ਕੋਈ ਖਰਚਾ ਨਹੀਂ ਹੈਗਾ। ਅਲਾਏ ਟਾਇਰ ਲੱਗੇ ਹੋਏ ਨੇ ਕਾਰ ਦੇ ਵਿੱਚ। ਗੱਡੀ ਦੇ ਰੇਟ ਦੀ ਦੋਸਤੋ ਗੱਲ ਕਰਦੇ ਆਂ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈ ਕਾਰ ਦੀ।
ਜੀ।
ਔਨ ਟੇਬਲ ਬੈਠ ਕੇ ਮਾਣ ਤਾਨ ਜ਼ਰੂਰ ਕਰਾਂਗੇ। ਆ ਜਾਓ ਜੀ।
ਬਰੀਜ਼ਾ ਜੀ।
ਦੋਸਤੋ, ਬਰੀਜ਼ਾ ਆ ਗਈ ਹੈ, ਦੋ ਹਜ਼ਾਰ ਵੀਹ ਮਾਡਲ, ਡੀਜ਼ਲ ਵੇਰੀਐਂਟ ਹੈ ਜੀ, ਦੋ ਹਜ਼ਾਰ ਵੀਹ, V D I optional ਹੈ। ਅਲਾਏ ਟਾਇਰ ਸੋਹਣੇ ਲੱਗੇ ਹੋਏ ਨੇ। ਚੰਗੀਆਂ ਕਾਰਾਂ ਨੇ ਜੀ, ਸਾਰੀਆਂ ਵਧੀਆ ਕਾਰਾਂ ਨੇ। ਅਲਾਏ ਟਾਇਰ ਲੱਗੇ ਹੋਏ ਜੀ, ਲਗਭਗ ਓਰੀਜਨਲ ਪੇਂਟ ਦੀ ਕਾਰ ਹੈ। ਗੱਡੀ ਦੀ ਡਿਮਾਂਡ ਹੈਗੀ ਹੈ ਦੋਸਤੋ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ।
ਅੱਠ ਪੰਦਰਾਂ ਦੀ। ਅਗਲੀ ਆ ਗਈ ਜੀ ਜੈਨ ਐਸਟੀਲੋ, ਹਨਾ ਜੀ?
ਹਾਂਜੀ, ਜੈਨ ਐਸਟੀਲੋ ਹੈ ਜੀ, ਲਗਭਗ ਸਾਰੀ ਓਰੀਜਨਲ ਪੇਂਟ ਦੀ ਗੱਡੀ ਹੈ, ਦੋ ਹਜ਼ਾਰ ਨੌਂ ਬਟਾ ਦਸ ਜੀ, ਪਹਿਲੇ ਨਾਮ, ਫੁੱਲ ਬੀਮਾ, ਦੋਨੋਂ ਚਾਬੀਆਂ, ਚਾਰੇ window power, totally original paint ਦੀ ਕਾਰ ਹੈ ਜੀ। ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਐਨਓਸੀ ਦੇ ਨਾਲ ਜੀ।
ਲਓ ਜੀ, ਫਿਰ ਆਲਟੋ ਆ ਗਈ ਜੀ।
ਆਲਟੋ ਆ ਗਈ ਦੋਸਤੋ, ਤੀਹ ਹਜ਼ਾਰ ਚੱਲੀ ਹੋਈ, ਸਿਰਫ ਤੀਹ ਤੋਂ ਪੈਂਤੀ ਹਜ਼ਾਰ ਦੇ ਵਿੱਚ ਚੱਲੀ ਹੋਈ ਆਲਟੋ ਹੈ ਜੀ। ਇਹ ਬੱਤੀ ਤੇਤੀ ਹਜ਼ਾਰ ਦੇ ਕਰੀਬ ਚੱਲੀ ਹੋਈ ਹੈ। ਗੱਡੀ ਹੈ ਬਹੁਤ ਸੋਹਣੀ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਹੈਗੀ ਅਕਤੂਬਰ ਨਵੰਬਰ ਮਹੀਨੇ ਦੀ ਹੈ ਇਹ, ਦੋ ਹਜ਼ਾਰ ਨੌਂ। ਵਧੀਆ ਕਾਰ ਹੈ ਜੀ, ਕੋਈ ਕੰਮ ਖਰਚਾ ਨਹੀਂ, ਚਾਰੋਂ ਟਾਇਰ ਵਧੀਆ, ਇੰਜਨ ਗੇਅਰ ਦੀ ਵਧੀਆ। ਦੋਸਤੋ, ਕਾਰ ਦਾ ਰੇਟ ਬਹੁਤ ਵਾਜਬ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਜੀ, ਤੀਹ ਹਜ਼ਾਰ ਚੱਲੀ। ਜਿਹੜੇ ਵੀਰ, ਕੁਝ ਵੀਰ ਮੈਸੇਜ ਕਰਦੇ ਹੁੰਦੇ ਨੇ ਵੀ ਯਾਰ ਕਾਰ ਮਹਿੰਗੀ ਹੈ, ਵੀਰ ਜੇ ਇਹ ਲੱਖ ਚੱਲੀ ਹੁੰਦੀ ਨਾ, ਇਹ ਆਪਾਂ ਤੁਹਾਨੂੰ ਲੱਖ ਰੁਪਏ ਦੀ ਵੀ ਦੇ ਦੇਣੀ ਸੀਗੀ।
ਬਿਲਕੁਲ ਜੀ।
ਤੀਹ ਹਜ਼ਾਰ ਚੱਲੀ ਕਾਰ ਹੈ, ਤਾਂ ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਆ ਰਿਹਾ ਜੀ।
ਠੀਕ ਹੈ ਜੀ। ਅਗਲੀ ਜੀ ਫੇਰ
ਨੌਂ ਮਾਡਲ ਸਵਿਫਟ ਆ ਗਈ ਜੀ, ਗਲੋਰੀ ਐਡੀਸ਼ਨ, ਦੋ ਹਜ਼ਾਰ ਨੌਂ ਮਾਡਲ Swift V X I additional model ਹੈ, ਕਰੀਮ ਕਲਰ ਇੰਟੀਰੀਅਰ ਦੇ ਵਿੱਚ ਆਉਂਦੀ ਹੈ ਜੀ ਇਹ।
ਜੀ।
ਚਾਰੋਂ ਟਾਇਰ ਨਵੇਂ ਨੇ ਇਹਦੇ, ਦੋਨੋਂ ਚਾਬੀਆਂ ਨੇ, ਪੱਚੀ ਤੱਕ ਬੀਮਾ ਪਿਆ, ਜਨਵਰੀ ਦੋ ਹਜ਼ਾਰ ਪੱਚੀ ਤੱਕ। ਕੋਈ ਕੰਮ ਖਰਚਾ ਨਹੀਂ ਹੈਗਾ ਜੀ, ਬਹੁਤ ਸੋਹਣਾ ਚਲਾਵਾ ਕਾਰ ਦਾ। ਦਿੱਲੀ ਨੰਬਰ ਹੈ ਜੀ, ਐਨਓਸੀ ਤੁਹਾਨੂੰ ਮਿਲੂਗੀ। ਐਨਓਸੀ ਦੇ ਨਾਲ ਰੇਟ ਵੀ ਬਹੁਤ ਵਾਜਬ ਦੋਸਤੋ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਇੱਕ ਲੱਖ ਪਚਵੰਜਾ ਦੀ। ਅਗਲੀ ਫੇਰ ਸਵਿਫਟ ਡਿਜ਼ਾਇਰ ਆ ਗਈ ਜੀ।
ਇਹ ਡਿਜ਼ਾਇਰ ਆ ਗਈ ਦੋਸਤੋ, ਬਹੁਤ ਘੱਟ ਮਿਲੂਗੀ ਕਾਰ। ਆਟੋਮੈਟਿਕ ਡਿਜ਼ਾਇਰ ਦੋ ਹਜ਼ਾਰ ਹੈਗੀ ਆ ਸੋਲਾਂ model, Z D I plus, push button start ਜੀ।
ਟੌਪ ਮਾਡਲ ਜੀ।
ਟੌਪ ਐਂਡ ਟੌਪ ਵੇਰੀਐਂਟ ਹੈ ਜੀ, ਡੀਜ਼ਲ ਦੇ ਵਿੱਚ ਹੈ, ਪਲੱਸ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ।
ਹੂੰ
ਬਹੁਤ ਨਵੀਂ ਕਾਰ ਹੈ, ਸਾਰੀ ਕਾਰ ਓਰੀਜਨਲ ਪੇਂਟ ਦੀ ਹੈ ਜੀ। ਟਾਇਰ ਵਧੀਆ ਨੇ, ਦੋਨੋਂ ਚਾਬੀਆਂ ਨੇ। ਬੀਮਾ ਇਹਦਾ ਚੈੱਕ ਕਰਨਾ ਪਊਗਾ, ਡਿਟੇਲ ਚ ਯਾਦ ਨਹੀਂ ਹੈਗਾ। ਗੱਡੀ ਦਾ ਰੇਟ ਪੰਜ ਲੱਖ ਰੁਪਿਆ ਵਿਦ ਐਨਓਸੀ ਕਾਰ ਦਾ ਰੇਟ ਹੈ ਜੀ, Z D I plus push button automatic transmission ਦੇ ਵਿੱਚ।
ਅਗਲੀ ਜੀ, ਅੱਜ ਦੀ ਅਖੀਰਲੀ ਕਾਰ ਆ ਜੀ ਇਹ?
ਹਾਂ ਜੀ, ਕਾਰਾਂ ਫਿਲਹਾਲ ਇੱਧਰ ਇੰਨੀਆਂ ਕੁ ਨੇਗੀਆਂ, ਦੂਸਰੇ ਸਾਈਡ ਜਾਣਗੀਆਂ ਕਾਰਾਂ।
ਇੱਧਰਲੀਆਂ? ਹਾਂਜੀ।
ਬਾਕੀ ਅਪਕਮਿੰਗ ਦੇ ਵਿੱਚ ਬਹੁਤ ਸਾਰਾ ਮਾਲ ਹੈ।
ਜੀ।
ਸਵਿਫਟ ਜਿਹੜੀ ਅੱਜ ਇਹ ਡਿਸਪਲੇ 'ਚ ਲੱਗੀ ਹੋਈ ਹੈ ਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਕਾਰ ਹੈ। ਆਪਣੇ ਕੋਲੇ ਦੋ ਹਜ਼ਾਰ ਤੇਰਾਂ ਵੀ ਹੈਗੀ ਹੈ ਜੀ ਦਿੱਲੀ ਨੰਬਰ ਦੀ, ਆਪਣੇ ਕੋਲੇ ਦੋ ਹਜ਼ਾਰ ਪੰਦਰਾਂ ਵੀ ਹੈਗੀ ਹੈ ਸਵਿਫਟ।
ਜੀ।
ਸਵਿਫਟਾਂ ਕਾਫੀ ਨੇਗੀਆਂ। ਇਹ ਸਤਾਰਾਂ ਮਾਡਲ ਹੈ ਜੀ, ਅਲਾਏ ਟਾਇਰ ਨਵੇਂ ਨੇ, ਇੰਜਨ ਗੇਅਰ ਦੀ ਬਿਲਕੁਲ ਬ੍ਰਾਂਡ ਨਿਊ ਕਾਰ ਹੈ। ਦੋ ਹਜ਼ਾਰ ਸਤਾਰਾਂ ਐਨਓਸੀ ਦੇ ਨਾਲ ਕਾਰ ਦਾ ਰੇਟ ਜੀ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ। ਪੰਦਰਾਂ ਦਾ ਰੇਟ ਹੈਗਾ ਜੀ ਐਨਓਸੀ ਦੇ ਨਾਲ ਚਾਰ ਲੱਖ ਪੱਚੀ ਹਜ਼ਾਰ ਰੁਪਿਆ ਤੇ ਤੇਰਾਂ ਮਾਡਲ ਦਾ ਰੇਟ ਹੈਗਾ ਐਨਓਸੀ ਦੇ ਨਾਲ ਤਿੰਨ ਲੱਖ ਪੱਚੀ ਹਜ਼ਾਰ ਰੁਪਿਆ।
ਲਓ ਵੀ ਮਿੱਤਰੋ
ਤਿੰਨ ਕਾਰਾਂ ਆਪਣੇ ਕੋਲੇ ਸਵਿਫਟਾਂ ਨੇ ਜੀ ਬਾਹਰਲੇ ਨੰਬਰ ਦੀਆਂ।
ਲਓ ਮਿੱਤਰੋ, ਇਹਨਾਂ ਤੋਂ ਇਲਾਵਾ ਤਿੰਨ ਹੋਰ ਨੇ, ਉਹਨਾਂ ਦੇ ਰੇਟ ਵੀ ਦੱਸਤੇ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਕਾਰਾਂ ਲੈ ਕੇ ਜਲਦ ਹੀ ਆਵਾਂਗੇ ਤੁਹਾਡੇ ਕੋਲੇ।
ਜੀ।
ਵੀਡੀਓ ਦੇਖਣ ਲਈ ਧੰਨਵਾਦ। ਧੰਨਵਾਦ ਬਾਈ ਭੁੱਲਰ ਦਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।